ਇੱਕ ਹਫ਼ਤੇ ਤੋਂ ਬਾਅਦ ਸ਼ੁਭਕਰਨ ਸਿੰਘ ਦੇ ਕਾਤਲਾਂ ਤੇ 302 ਦਾ ਪਰਚਾ ਦਰਜ ਹੋ ਗਿਆ ਹੈ ਤੇ ਜਿਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤੇ ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰ ਤੇ ਪਲਟਵਾਰ ਵੀ ਕੀਤਾ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਜਿਹੜਾ ਕਿਸਾਨ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੋਈ ਹੈ ਤੇ ਵੱਡੀ ਮੰਗ ਸ਼ੁਭਕਰਨ ਸਿੰਘ ਦੇ ਕਾਤਲਾਂ ਤੇ ਪਰਚਾ ਦਰਜ ਕਰਨ ਦੀ ਹੋਈ ਸੀ। ਤੇ ਜਿਸ ਤੋਂ ਦੌਰਾਨ ਉਹਨਾਂ ਨੇ ਕਿਹਾ ਕਿ ਅੱਜ ਦਿੱਲੀ ਨੂੰ ਲੈ ਕੇ ਵੀ ਵੱਡਾ ਫੈਸਲਾ ਹੋ ਸਕਦਾ ਹੈ ਤੇ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਤੋਂ ਮਨਾ ਕੇ ਹਟਣਗੀਆਂ। ਤੇ ਇੱਕ ਪਾਸੇ ਕਿਸਾਨ ਜਥੇਬੰਦੀ ਦੇ ਵੱਲੋਂ ਅੱਜ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਅੱਜ ਦਿੱਲੀ ਕੂਚ ਨੂੰ ਲੈ ਕੇ ਵੀ ਵੱਡਾ ਫੈਸਲਾ ਲੈਣਗੀਆਂ ਤੇ ਜਿਸ ਦੇ ਦੌਰਾਨ ਹੁਣ ਦੋਵੇਂ ਪਾਸੇ ਚਰਚਾ ਛਿੜੀ ਹੋਈ ਹੈ। ਤੇ ਹੋਰ ਕੀ ਕਹਿਣਾ ਹੈ ਲੱਖਾ ਸਿਧਾਣਾ ਦਾ, ਸੁਣਦੇ ਹਾਂ।
ਅੱਜ ਲਗਾਤਾਰ ਤੀਜੀ ਚੌਥੀ ਰਾਤ ਆਪਾਂ ਨੂੰ ਇੱਥੇ ਬੈਠਿਆਂ ਨੂੰ ਹੋ ਗਿਆ। ਉਧਰੋਂ ਸ਼ੰਭੂ ਖਨੌਰੀ ਬੈਠਿਆਂ ਨੂੰ ਅੱਜ ਲਗਾਤਾਰ 13 ਤਰੀਕ ਤੋਂ ਲੈ ਕੇ 28 ਤਰੀਕ ਆ ਗਈ ਹੈ। ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਗੱਲ ਕੀਤੀ ਗਈ ਕਿ ਇੱਥੇ ਆਪਣੇ ਲੋਕ ਆਪਾਂ 11 ਵਜੇ ਰਾਤ ਨੂੰ ਆਪਣੇ ਗਲ ਵੀ ਪੈ ਰਹੇ ਆ ਲੋਕ ਕਿ ਤੁਸੀਂ ਰਾਹ ਘੇਰੀ ਬੈਠੇ ਹੋ, ਵੀ ਲੋਕਾਂ ਨੂੰ ਤੰਗ ਕਰਦੇ ਆ। ਆਪਣੀ ਕੋਈ ਮਜਬੂਰੀ ਆ ਤਾਂ ਬੈਠੇ ਆ, ਆਪਣਾ ਸ਼ੌਂਕ ਤਾਂ ਹੈ ਨਹੀਂ। ਜਾਂ ਆਪਾਂ ਨੂੰ ਬਿਠਾਇਆ ਕਿਹਨੇ ਆ? ਇੱਥੇ ਲੋਕ ਇਹ ਵੀ ਬਹਿਸਦੇ ਆ ਕੇ ਜੀ ਰੌਲਾ ਤਾਂ ਮੋਦੀ ਨਾਲ ਆ, ਦਿੱਲੀ ਨਾਲ ਆ, ਤੁਸੀਂ ਪੰਜਾਬ ਦੀਆਂ ਸੜਕਾਂ ਤੇ ਬੈਠੇ ਹੋ। ਜੇ ਅਗਲਿਆਂ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ, ਗੋਲੀ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ, ਲੱਤਾਂ ਬਾਹਾਂ ਤੋੜਤੀਆਂ, ਮੂੰਹ ਭੰਨਤੇ, ਅੱਖਾਂ ਕੱਢਤੀਆਂ, ਸਾਡੀ ਮਸ਼ੀਨਰੀ ਆ ਕੇ ਭੰਨਤੀ। ਤੇ ਅੱਜ ਬਾਈ ਜੀ 21 ਤਰੀਕ ਤੋਂ ਬਾਅਦ 28 ਆ ਗਈ। 28 ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜੱਦੋਜਹਿਦ ਤੋਂ ਬਾਅਦ 302 ਦਾ ਮੁਕੱਦਮਾ ਦਰਜ ਕਰਾਇਆ। 302 ਦਾ ਮੁਕੱਦਮਾ ਦਰਜ ਹੋਇਆ। FIR 41/24, ਧਾਰਾ 302 ਤੇ 114 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ। ਆਪਣੀ ਮੁੱਢਲੀ ਮੰਗ ਇਹੀ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਸ਼ਹੀਦ ਹੁੰਦਾ, ਜਦੋਂ ਕੋਈ ਬੰਦਾ ਕਿਸੇ ਕਾਰਨ ਵਸ ਮਾਰਿਆ ਜਾਂਦਾ, ਤੁਸੀਂ ਨੌਕਰੀ ਦੇ ਕੇ ਜਾਂ 4 ਰੁਪਏ ਦੇ ਕੇ ਸਾਰ ਦਿੰਦੇ ਹੋ। ਗੱਲ ਸਹੀ ਦੀ ਨਹੀਂ, ਗੱਲ ਪੈਸੇ ਦੀ ਆ। ਆਪਾਂ ਇਸ ਗੱਲ ਤੇ ਅੜੇ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਜੇ 302 ਦਾ ਮੁਕੱਦਮਾ ਨਹੀਂ ਦਰਜ ਹੁੰਦਾ, ਕੱਲ ਨੂੰ ਹੋਰ ਮੂੰਹ ਪੈਣਾ, ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰਨੇ ਆ, ਫੇਰ ਆ ਕੇ ਇਹੀ ਹਾਲਾਤ ਹੋਣੇ ਆ। ਸੋ ਇਸ ਗੱਲ ਤੇ ਆਪਾਂ ਸਾਰੇ ਅੜੇ ਹੋਏ ਸੀ। ਸੋ ਭਰਾਵੋ 302 ਅੱਜ ਜਾ ਕੇ ਲੱਗੀ ਹੈ, ਜਾਣੇ 7 ਦਿਨਾਂ ਬਾਅਦ। ਜੇ ਅਸੀਂ ਸੜਕਾਂ ਤੇ ਬੈਠੇ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ ਯਾਰ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਮੰਤਰੀਆਂ ਦੇ ਘਰ ਮੂਹਰੇ ਬਹਿ ਜਾਓ, ਤੁਸੀਂ ਰਾਹ ਅਸੀਂ ਸਾਡੀਆਂ ਜਥੇਬੰਦੀਆਂ ਨੇ ਰਾਹ ਖਨੌਰੀ ਵੀ ਨਹੀਂ ਘੇਰਿਆ ਤੇ ਰਾਹ ਸ਼ੰਭੂ ਵੀ ਨਹੀਂ ਘੇਰਿਆ।
ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਜੇ ਰੋਕਿਆ ਰਾਹ ਤਾਂ ਸਰਕਾਰਾਂ ਨੇ ਰੋਕੇ ਆ, ਲੋਕਾਂ ਨੇ ਨਹੀਂ ਰੋਕਿਆ ਉੱਥੇ ਰਾਹ। ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ 11-12 ਵਜੇ ਆ, ਠੰਡ ਦਾ ਮਹੀਨਾ ਘਰੋਂ ਛੱਡ ਕੇ ਠੰਡੀ ਸੜਕ ਦੇ ਉੱਤੇ ਉੱਤੇ ਮੈਨੂੰ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ, ਇੱਥੇ ਪੈਂਦੇ ਨੇ ਜਿਹੜੇ ਬੰਦੇ, ਇਹਨਾਂ ਦੇ ਕੋਈ ਨਿੱਜੀ ਰੌਲੇ ਨੇ, ਕੋਈ ਇਹਨਾਂ ਦੇ ਵੱਟਾਂ ਦੇ ਰੌਲੇ ਆ, ਕੋਈ ਇਹਨਾਂ ਦੇ ਘਰ ਦਾ ਰੌਲਾ। ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ, ਜੋ WTO ਦੀਆਂ ਨੀਤੀਆਂ ਨੇ, ਜੋ ਗੈਟ ਦੇ ਸਮਝੌਤੇ ਆ, ਜੋ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜੋ ਨਵੀਆਂ ਸਿੱਖਿਆ ਨੀਤੀਆਂ ਨੇ, ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਹੈ, ਉਹਦੇ ਤਹਿਤ ਉਹ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ। ਦੁਨੀਆ ਦਾ ਸਾਰੇ ਕਾਰਪੋਰੇਟ, ਦੁਨੀਆ ਦੇ ਵੱਡੇ ਘਰਾਣੇ ਇਕੱਠੇ ਹੋ ਰਹੇ ਆ। ਇਹ ਸਮਝਣ ਦੀ ਲੋੜ ਆ ਬਾਈ, ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ, ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ, ਤੜਕੇ ਦੀਆਂ ਪੋਸਟਾਂ ਪਾਈ ਜਾਂਦੇ ਆ। ਉਹ ਯਾਰ ਬਿਨਾਂ ਗੱਲ ਤੋਂ ਤੀਜੇ ਦਿਨ ਰਾਹ ਰੋਕ ਲੈਂਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਜਲੀਲ ਕਰਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਕਰਦੇ ਆ। ਭਾਈ ਸਾਹਿਬ, ਜੇ 2 ਕਿਲੋਮੀਟਰ 4 ਕਿਲੋਮੀਟਰ ਵਲ ਕੇ ਵੀ ਆ ਜਾਓਗੇ ਉੱਤੋਂ ਦੀ, ਕੋਈ ਫਰਕ ਨਹੀਂ ਪੈਂਦਾ। ਪਰ ਇਹ ਲੜਾਈ ਇਹ ਨਾ ਸੋਚੋ ਵੀ ਇੱਥੇ ਇਕੱਲੇ ਕਿਸਾਨਾਂ ਦੀ ਹੈ ਜਾਂ ਕਿਸੇ ਨਿੱਜੀ ਲੜਾਈ ਹੈ, ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ। ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ, ਨੀਤੀਆਂ ਆ ਰਹੀਆਂ ਨੇ, ਤੁਹਾਡਾ ਸਾਰਾ ਤਬਾਹ ਕਰ ਦੇਣਾ। ਨਾ ਤੁਹਾਡੀਆਂ ਫਸਲਾਂ, ਨਾ ਤੁਹਾਡੀਆਂ ਨਸਲਾਂ, ਨਾ ਤੁਹਾਡੀ ਹੋਂਦ ਨੇ ਜਿਉਂਦਾ ਰਹਿਣਾ। ਸੋ ਘੱਟੋ ਘੱਟ ਇਸ ਗੱਲ ਨੂੰ ਮਾੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲਿਆ ਕਰੋ। ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਰੂਪ ਵਿੱਚ ਇਕੱਠੇ ਹੋ ਰਹੇ ਆ, ਇਹ ਇਕੱਠੇ ਨਹੀਂ ਹੋਣ ਦੇਣੇ। ਇਹਨਾਂ ਨੂੰ ਪਾ ਦਿਓ ਲੋਕਾਂ ਨੂੰ। ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਨੇ, ਆਪਣੇ IT cell ਇਸ ਕੰਮ ਤੇ ਲਾਏ ਹੋਏ ਨੇ, ਆਪਣਾ ਸਾਰਾ ਤੰਤਰ ਇਸ ਗੱਲ ਤੇ ਜ਼ੋਰ ਲਾਇਆ ਹੋਇਆ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਬੰਦੇ ਜਥੇਬੰਦ ਰੂਪ ਦੇ ਵਿੱਚ ਇਕੱਠੇ ਹੋ ਕੇ ਜਥੇਬੰਦੀਆਂ ਬਣਾ ਕੇ ਸੰਘਰਸ਼ ਲੜਦੇ ਆ, ਉਹਨਾਂ ਨੂੰ ਕਿਵੇਂ ਅਲੱਗ ਥਲੱਗ ਕਰਨਾ ਹੈ, ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ। ਸੋ ਸਾਰਾ ਪ੍ਰਾਪੇਗੰਡਾ ਸਾਨੂੰ ਸਾਰੀ ਸਮਝਣ ਦੀ ਲੋੜ ਆ। ਸੋ ਇਸ ਕਰਕੇ ਸਾਨੂੰ ਬੇਨਤੀ ਆ ਭਰਾਵੋ, ਜੇ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਹਾਡੇ ਕੋਈ ਮੀਟਰ ਆ ਕੇ ਪੱਟ ਕੇ ਲੈ ਜਾਂਦੇ ਆ ਬਿਜਲੀ ਬੋਰਡ ਵਾਲੇ, ਤਾਂ ਵੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਸੀਂ ਜਾਂਦੇ ਕੋਈ ਥਾਣੇ ਦਰਬਾਰੇ ਫਰਿਆਦ ਲੈ ਕੇ, ਉੱਥੇ ਨੀ ਕੋਈ ਸੁਣਦਾ, ਦੂਜੇ ਵਾਰ ਲੀਡਰ ਦਾ ਫੋਨ ਆ ਜਾਂਦਾ ਤੇ ਐਸਐਚਓ ਕਹਿੰਦਾ ਇਹਦਾ ਮੁਕੱਦਮਾ ਦਰਜ ਨਹੀਂ ਹੋਣਾ, ਜਾਂ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ, ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜਥੇਬੰਦੀਆਂ ਖੜਦੀਆਂ।